ਸਾਨੂੰ ਥੋੜੇ ਚਾਹੀਦੇ, ਪਿਛਲੇ ਸਾਲ ਵਾਲੇ ਵੀ ਪਏ ਆ ਥੋੜੇ। ਅਸੀਂ ਤਾਂ
ਛੋਲੇ ਭਟੂਰੇ ਖਾ ਕੇ ਕਹਿੰਦੀ ਸੀ ਮੈਨੂੰ ਤਾਂ ਦਰਦ ਹੋਣ ਲੱਗ ਗਈ।
ਇੱਧਰ ਦੇਖੋ ਬੈਲਾ, ਇੱਧਰ ਹੈਣਾ ਤਾਂ ਆਪਦੀ ਘੋੜੇ ਵੇਚ ਕੇ ਸੁੱਤੀ ਪਈ ਆ।
ਨਾ ਆਹ ਤਾਂ ਇੰਨੇ ਦੀ
ਵੈਰਾਈਟੀ ਜੀ ਇਹ ਅੱਡ ਲਾ ਕੇ ਦੇਖਣੀ ਸੀ।
ਹਾਂ, ਕਿਹੜੇ ਵਧੀਆ ਨੇ।
ਉਹ ਦੇਖਣੇ ਸੀ, ਦੋ ਦੋ ਤਰ੍ਹਾਂ ਦੇ ਸੀ, ਇਹਨੇ ਵਿੱਚੇ ਰਲਾ ਤੇ।
ਓਏ ਆਹ ਫੜ ਤੂੰ ਇੱਕ ਤੂੰ ਤੂੰ ਨਾ ਵੀ ਵੀ।
ਗਾਈਸ, ਮੰਮੀ ਤੇ ਆਂਟੀ ਚੱਲੇ ਆ ਬੀ ਲੈਣ। ਆ ਕੋਲੀ ਦੁਕਾਨ ਆਪਣਾ, ਉਧਰ ਘਰ ਆ ਤੇ ਇੱਧਰ ਚੱਲੇ ਬੀ ਲੈਣ, ਤੋਂ ਆਪਾਂ ਵੀ ਚੱਲਦੇ ਨਾਲ। ਆ ਦੇ ਪਹਿਲਾਂ ਅੰਕਲ ਹੈ ਨਹੀਂ ਸੀ, ਹੁਣ ਆ ਗਏ।
ਮੈਂ ਖੇਤੀ ਕਰਨ ਲੱਗੀ ਆ ਤੇ ਮੈਂ ਆਹ ਪਤਾ ਨਹੀਂ ਕਾਹਦਾ ਵੀ ਇਹ ਮੈਨੂੰ ਪਤਾ ਨਹੀਂ, ਬਰਸੀਨ ਆ।
ਬਰਸੀਨ।
ਬਰਸੀਨ।
ਇਹ ਲਾਉਣਾ ਕਿ ਮੈਂ ਇਹ ਮੈਨੂੰ ਨਹੀਂ ਪਤਾ।
ਘਾਹ ਵਾ ਛੱਟਾ ਲੈਂਦੇ ਆ ਜਿਹੜਾ।
ਸਤਿ ਸ਼੍ਰੀ ਅਕਾਲ।
ਆਪਾਂ ਸਰਦੀਆਂ ਨੂੰ ਸਬਜ਼ੀ ਲਾਉਂਦੇ ਚੁਕੰਦਰ ਆ, ਪਾਲਕ ਹੈਗੀ ਸਾਡੇ ਵਾਧੂ, ਮੂਲੀਆਂ ਵੀ ਵਾਧੂ ਆ। ਆਹ ਕੀ ਹੈ?
ਹੈਗੀ ਆ ਧਨੀਆ।
ਮੇਥੀ,
ਮੇਥੀ
ਧਨੀਆ।
ਮੇਥੀ, ਆਹਾ ਮੇਥੇ,
ਮੇਥੀ ਧਨੀਆ।
ਧਨੀਆ ਤੇ ਆਹ
ਇਹ ਆ ਹੈਗੀਆਂ ਧਨੀ ਮੇਥੀ।
ਮੇਥੇ। ਇੱਕ ਗਾਜਰਾਂ ਦੇ ਬੀਜ ਲੈਣੇ ਆ।
ਠੀਕ ਹੈ ਜੀ।
ਧਨੀਆ ਥੋੜਾ ਨਹੀਂ ਹੈਗਾ।
ਹੂੰ ਲੈ ਲਾ, ਦੋ ਪੈਕਟ ਲੈ ਲਾ।
ਅਰੇ ਕਸੂਰੀ ਮੇਥੀ ਆ।
ਹਾਂ,
ਧਨੀਆ ਦੇ ਦੋ ਦੇ ਦੋ।
ਗਾਜਰਾਂ ਇਹ ਲੰਮੀਆਂ ਵਾਲੀ ਗਾਜਰਾਂ
ਗਾਜਰਾਂ।
ਹਾਂਜੀ, ਆ ਮੇਥੀ।
ਆ। ਧਨੀਆ ਹਾਈਬ੍ਰਿਡ ਵਾਲਾ ਨਾ।
ਹਾਂਜੀ, ਸਮੈਲ ਵਾਲਾ ਹੋਊਗਾ, ਦੂਜਾ ਨਹੀਂ ਹੈਗਾ।
ਅੱਛਾ, ਆ ਮੇਥੀ ਇਹ ਕਿਵੇਂ ਪਾਈ ਆ?
ਹਾਂਜੀ, ਮੇਥੇ
ਇਹ ਤਾਂ ਦੂਜੀ ਮੇਥੀ ਆਪਣੇ ਦੂਜੀ ਮੇਥੀ।
ਹਾਂ,
ਮੇਥੇ ਸੌ ਗ੍ਰਾਮ ਪਏ ਆ।
ਅੱਛਾ,
ਬਾਬਾ ਜੀ ਗਈ ਸੀ।
ਗਰਬੇ ਸਰਦੇ ਦਾ ਲਿਖਿਆ ਹੋਇਆ ਨਾ ਤੇਰੇ,
ਜੇ ਸਾਰਾ ਲੈਣਾ
ਅੱਧੀਆਂ ਹੈਗੀਆਂ ਆਪਣੇ।
ਹਾਂਜੀ।
ਲਿਖਿਆ ਹੋਇਆ ਨਾ ਸਾਡਾ ਸਮਾਨ।
ਹੂੰ।
ਅਸੀਂ ਅੱਠ ਅੱਠ ਪੈਕਟ ਲੈ ਗਏ ਸੀ ਗਰਮੀ ਸਰਦੀ,
ਕੋਈ
ਸ਼ਲਗਮ ਵੀ ਹੈਗੇ।
ਫਿਰ ਅਸੀਂ ਇਹਦੇ ਨਾਲ
ਨਾ, ਕੋਈ ਨਾ।
ਸ਼ਲਗਮ ਦੇ ਪਿਛਲੀ ਵਾਰੀ ਬੀ ਸੀਗੇ, ਮੈਂ ਬੀ ਵੀ ਰੱਖ ਲਿਆ ਸ਼ਲਗਮ ਦਾ, ਹੋ ਜੂਗਾ ਉਹ।
ਕਰਨਾ ਸੀ ਨਾ ਹਿਸਾਬ ਹੈ। ਹੁਣ ਤਾਂ ਲਾਉਣੇ ਹੀ ਨਹੀਂ, ਜਦੋਂ ਲਾਵਾਂਗੇ ਦੇਖੀ ਜਾਊਗਾ।
ਹਾਂਜੀ, ਹੋ ਜਾਣਗੇ।
ਉਹ ਸ਼ਲਗਮ ਦਾ ਪੱਕ ਗਏ ਨਾ ਸ਼ਲਗਮ, ਉਹਦਾ ਮੈਂ ਬੀ ਵੀ ਰੱਖ ਲਿਆ ਕੱਢ ਕੇ, ਇੰਨਾ ਸਾਰਾ ਪਿਆ।
ਲਾ ਕੇ ਦੇਖ ਲੈ। ਕੋਈ ਨਾ, ਹੋ ਗਏ ਠੀਕ ਆ, ਨਹੀਂ ਲੈ ਆ।
ਇੱਕ ਪੈਕਟ ਲੈ ਜਾ, ਨਹੀਂ ਤਾਂ
ਮੇਥੀ ਤਾਂ ਨਹੀਂ ਚਾਹੀਦੀ ਮੇਥੀ?
ਮੇਥੀ ਹੈਗੀ ਆ। ਮਟਰ
ਮਟਰ ਹੈਗੇ।
ਹੋਰ ਕੀ ਹੁੰਦਾ? ਉਹ ਮਟਰ ਸਾਨੂੰ ਥੋੜੇ ਚਾਹੀਦੇ, ਪਿਛਲੇ ਸਾਲ ਵਾਲੇ ਵੀ ਪਏ ਆ ਥੋੜੇ। ਅਸੀਂ ਤਾਂ ਇੱਕ ਇੱਕ ਕਿਆਰੀ ਲਾਉਣੀ ਆ ਨਾ।
ਥੋੜੇ ਦੇ ਦਿੰਦੇ ਜੀ।
ਮਿਰਚਾਂ ਦਾ ਬੂਟਾ।
ਚੁਕੰਦਰ,
ਪਰ ਮੇਰੇ ਸਾਰੇ ਗਰਮੀ ਆ ਨਾ, ਮਟਰ
ਨਾ,
ਚੁਕੰਦਰ ਲੈ ਗਈ,
ਮੇਰੇ ਮੁੱਕੇ ਨਹੀਂ ਗਏ।
ਠੰਡ 'ਚ ਮਿਰਚਾਂ ਕਿਹੜੀਆਂ ਲੱਗਦੀਆਂ?
ਚੁਕੰਦਰ ਲੈ ਗਈ,
ਹਜੇ ਵੀ ਮਟਰ ਪਾਈਆ ਕੁ ਪਏ ਆ।
ਚੁਕੰਦਰ ਲੈ ਗਈ।
ਆਹ ਕੀ?
ਮਾਸੀ ਚੱਕਰ ਉਹ ਮਿਰਚ।
ਮਿਰਚਾਂ ਪਨੀਰੀ ਮਿਲੂ।
ਮਿਰਚ ਦਾ ਉਹ ਤਾਂ ਪਨੀਰੀ ਮਿਲੂਗੀ ਉਹ।
ਹੋਰ ਕੀ ਹੁੰਦਾ?
ਬਸ ਆਹੀ ਹੁੰਦਾ ਜੀ।
ਆਹੀ ਹੁੰਦਾ ਪਾਲਕ, ਮੇਥੀ, ਧਨੀਆ।
ਬਸ ਇਹ ਹਾਂ ਜਿਹੜਾ
ਸੂੰਗਰੇ ਲੈ ਜਾ, ਬੜੇ ਵਧੀਆ ਲੱਗਦੇ ਆ।
ਸੂੰਗਰੇ।
ਮੂੰਗਰੇ।
ਸੂੰਗਰੇ ਮੈਨੂੰ ਲੱਗਦਾ ਖਣੀ ਹੋਣਾ ਵੀ ਪਿਆ ਵਾ ਵੀ।
ਲੰਬਿਆਂ ਦਾ ਨਹੀਂ, ਉਹ ਤਾਂ ਉਹ ਸਾਈਡ ਤੇ ਲਾ ਦੀ ਨਾ,
ਹਾਂ। ਹਾਂ,
ਆਹ ਹੁੰਦੇ ਆ ਦੇ।
ਵਧੀਆ ਬਣਦੇ ਆ।
ਨਹੀਂ ਇਹ ਹੈਗਾ ਵੀ ਮੈਨੂੰ ਲੱਗਦਾ ਮੈਂ ਲਾਇਆ।
ਬਸ ਠੀਕ ਹੈ।
ਹਾਂ,
ਬਸ ਤੇਰੇ ਇਹੀ ਹੁੰਦੇ ਜੀ।
ਇਹ ਨਹੀਂ ਕਿੱਥੇ।
ਹੂੰ।
ਹੋਰ ਕੋਈ ਸਮਾਨ?
ਚੱਲ ਭੈਣੇ, ਮੈਂ ਸਾਗ 'ਚ ਪਾਣੀ ਦੇਖਾਂ ਜਾ ਕੇ, ਸਾਗ ਹੀ ਨਾ
ਠੀਕ।
ਲੈ ਜਾਓ, ਕੋਈ ਨਹੀਂ।
ਆਹ
ਥੱਲੇ ਲੱਗ ਜੇ।
ਐਨਾ ਸਾਡੀ ਪ੍ਰਧਾਨ ਮੰਤਰੀ, ਐਨਾ ਸਾਡੀ ਪ੍ਰਧਾਨ ਮੰਤਰੀ।
ਹਾਰ ਕਾ
ਕੋਈ ਨਾ ਮਾਸੀ, ਅੱਜ ਤੂੰ ਮੇਰੇ ਚਪੇੜਾ ਮਾਰਿਆ।
ਹੈਲੀਕਾਪਟਰ, ਹੈਲੀਕਾਪਟਰ। ਨਹੀਂ, ਚੱਲ ਚੱਲ ਚੱਲ, ਅੰਦਰ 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 ਅੰਦਰ। ਗਾਇਸ, ਵੀ ਆਪਾਂ ਲੈ ਚੁੱਕੇ ਆ।
ਭੈਣੀ ਮੈਂ ਚੀਜ਼ ਲਿਆ ਕੇ ਵੀਹ ਰੁਪਏ ਕੱਟ।
ਦਿਖਾਇਓ ਅੰਮਾ, ਕਿੰਨੇ ਦੇ ਸੀ? ਦੋ ਸੌ ਦਸਾਂ ਦੇ।
ਦੋ ਸੌ ਦਸ।
ਹਾਂ, ਹੈ ਨਾ ਬੈਲਾ ਸਾਡੀਆਂ।
ਦੋ ਸੌ ਕਿਹਾ ਸੀ ਉਹਨੇ।
ਲੋ ਗਾਇਸ, ਚਾਹ ਮੈਂ ਬਣਾ ਲਈ ਆ, ਦੋ ਕੱਪ ਹੀ ਆ, ਮੈਂ ਪੀਣੀ ਨਹੀਂ, ਮਤਲਬ ਪੀਊਂਗੀ ਥੋੜੀ ਜਿਹੀ ਪੀ ਲੂੰਗੀ ਮੰਮੀ ਵਾਲੇ ਕੱਪ ਚੋਂ, ਇੱਕ ਡੈਡੀ ਦਾ, ਇੱਕ ਮੰਮੀ ਦਾ। ਤੇ ਜਿਹੜੀ ਆਪਾਂ ਸਬਜ਼ੀਆਂ ਸੀ ਸਾਰੀਆਂ ਲੈ ਆਂਦੀਆਂ, ਤੇ ਹੁਣ ਮੈਂ ਚੱਲਦੀ ਇਹਨਾਂ ਨੂੰ ਚਾਹ ਫੜਾਉਣ। ਉੱਧਰ ਕੰਮ ਕਰੀ ਜਾਂਦੇ ਦੋਨੇ ਜਾਣੇ। ਚਲੋ ਜੀ।
ਚੌਧਰੀ ਨੂੰ ਸਾਰੀ ਰਾਤ ਦੀ ਨੀਂਦ ਨਹੀਂ ਪੂਰੀ ਹੋਈ।
ਉਹ ਤਾਂ ਸੁੱਤਾ ਪਿਆ। ਇੰਨਾ ਆਪਾਂ ਵੀ ਆਪਾਂ ਨਹੀਂ, ਡੈਡੀ ਤੇ ਮੰਮੀ ਨੇ ਅੱਧੇ ਅੱਧੀ ਤੋਂ ਵੱਧ ਗਈ ਬੀਜਤੀ ਕਿਆਰੀ ਲਸਣ ਦੀ,
ਆ ਲੱਗ ਗਿਆ ਇਹ
ਤੇ ਇੰਨੀ ਕੀ ਰਹਿ ਗਈ।
ਦੂਜਾ ਲਸਣ ਵੀ ਚੱਕ ਲਿਆਉਣਾ ਸੀ, ਕਸ਼ਮੀਰੀ ਲਸਣ।
ਚੱਕ ਲਿਆਉਣੀ ਆ।
ਐਤਕੀ ਅਸੀਂ ਨਵੀਂ ਵੈਰਾਈਟੀ ਲਾ ਕੇ ਦੇਖਣੀ ਆ ਕਸ਼ਮੀਰੀ।
ਬੈਲਾ ਆ ਰਹੀ ਹੈ ਨਾ। ਕਿੱਧਰ ਤੁਰ ਗਈ ਹੈ ਨਾ? ਕਿੱਧਰ ਗਈ?
ਆ ਤੇ ਮੂਹਰੇ
ਅੱਛਾ, ਉਹ ਤਾਂ ਬੈਲਾ ਵਾ। ਆ ਰਹੀ ਹੈ ਨਾ
ਦੇਖੀ।
ਹੁਣੇ ਭਾਈ ਨੇ ਲਿਫਾਫਾ ਆਇਆ ਮੂਹਰੇ ਕਰਤਾ। ਮੈਂ ਹੁਣ ਮੈਂ ਕਿਹਾ ਨਹੀਂ ਬਈ, ਉਹ ਲੈ ਲਾ, ਮੈਂ ਦੋ ਚੱਕ
ਬਾਬੇ ਟੱਲ ਦੇ ਕੀ ਸੀਗੇ?
ਜਿੱਥੇ
ਪੂਰੇ ਛੋਲੇ ਭਟੂਰੇ ਖਾਦੇ ਸੀ।
ਛੋਲੇ ਭਟੂਰੇ ਖਾ ਕੇ ਕਹਿੰਦੀ ਸੀ ਮੈਨੂੰ ਤਾਂ ਦਰਦ ਹੋਣ ਲੱਗ ਗਈ।
ਹਾਂਜੀ।
ਕਸੇ ਉਹ ਅਮਰੂਦ ਦਾ।
ਬੈਲਾ ਦੀ ਨਿਗਾਹ ਵਾ। ਕਰਦੇ ਆ ਨਿਗਾਹ। ਬਿਸਕੁਟ ਦਿੱਤਾ ਨਹੀਂ ਦੀਦੀ ਹੈ? ਦਿੱਤਾ ਨਹੀਂ ਤੈਨੂੰ ਬਿਸਕੁਟ ਕਿਸੇ ਨੇ? ਮਿਲ ਗਿਆ, ਮਿਲ ਗਿਆ, ਬਿਸਕੁਟ ਮਿਲ ਗਿਆ ਬੈਲਾ ਨੂੰ। ਹੁਣ ਤੁਹਾਨੂੰ ਦੱਸਦੇ ਆ ਕਿਵੇਂ ਲਾਉਣਾ ਲਸਣ। ਲਸਣ ਦੀ ਗੰਢੀ ਚੱਕਣੀ ਆ, ਜਿਹੜੀ ਉੱਪਰਲਾ ਪਾਸਾ ਇਹਨੂੰ ਲਾਉਣਾ ਥੱਲੇ, ਤੇ ਜਿਹੜਾ ਥੱਲੇਲਾ ਪਾਸਾ ਇਹਨੂੰ ਲਾਉਣਾ ਉੱਪਰ। ਬਸ, that's it. ਆਈਂ ਆਪਾਂ ਸਾਰੇ ਲਾ ਦੇਣੇ ਆ, ਇੰਨੀ ਇੰਨੀ ਦੂਰੀ ਤੇ ਲਾ ਦੇਣੀ ਆਪਾਂ। ਬਾਹਲਾ ਇਹਨੂੰ ਵਿੱਚ ਨਹੀਂ ਗੱਡਣਾ ਹੈਗਾ, ਕਿਉਂਕਿ ਆਪਾਂ ਜਦੋਂ ਲਸਣ ਹੋਊਗਾ ਉਹ ਤੋਂ ਬਾਅਦ ਮਿੱਟੀ ਲਾਵਾਂਗੇ ਤੇ ਇਹਦੇ ਤੇ ਮਿੱਟੀ ਪੈ ਜਾਣੀ ਹੈ। ਇਸ ਕਰਕੇ ਆਪਾਂ ਇਹਨੂੰ ਬਾਹਲਾ ਡੂੰਘਾ ਨਹੀਂ ਨੱਪਣਾ ਹੈਗਾ। ਚਲੋ ਦੇਖੋ, ਇੰਨਾ ਲਾਤਾ ਸਾ ਤੇ ਇੰਨਾ ਕੁ ਰਹਿ ਗਿਆ।
ਤੇ ਨਾਲ ਦੀ ਨਾਲ ਆਪਾਂ ਇਹਦੇ ਤੇ ਪਾ ਦੇਣੀ ਹੈ ਮਿੱਟੀ, ਹਲਕੀ ਹਲਕੀ ਮਿੱਟੀ ਪਾ ਦੇਣੀ ਇਹਨਾਂ ਤੇ।
ਮੈਂ ਤਾਂ ਕੀ ਆਪਣੀ
ਹੂੰ ਇੰਨਾ ਕੀ ਲੈ ਗਿਆ, ਲੈ ਗਿਆ, ਲੈ ਗਿਆ ਨਹੀਂ ਰਹਿ ਗਿਆ, ਇੰਨਾ ਕੁ ਰਹਿ ਗਿਆ ਲਸਣ। ਚਲ ਆਇਆ ਬੈਲਾ, ਹੁਣ ਉੱਤੇ ਬੈਠੀ ਆ ਹੈ ਨਾ, ਠੰਡੇ ਕਰਕੇ ਬੈਠੀ ਆ। ਆ ਜਾ। ਲਾਤਾ ਗਾਇਸ, ਡਨ। ਸੋ ਹੁਣ ਆਪਾਂ ਇੱਧਰ ਕੀ ਲਾਉਣਾ ਡੈਡੀ?
ਆਹ ਵੀ ਨਾਲ ਹੀ ਚੱਕੀ ਫਿਰਦੇ ਕੌਣਿਆਂ ਦਾ ਲਾਉਣਾ।
ਆਹ ਕੇਰੀ ਚ ਕੀ ਲਾਉਣਾ? ਆਹ ਕੇਰੀ ਚ ਕੀ ਲਾਉਣਾ?
ਮਟਰ ਲੈ ਕੇ ਜਾਈ ਨੇ। ਇਹਦੇ ਵਿੱਚੋਂ ਸਾਰਾ ਘਾਹ ਚੁਗ।
ਮਟਰ ਲਾਉਣੇ ਆ। ਘਾਹ ਚੁੱਕ ਕੇ ਫਿਰ ਲਾਵਾਂਗੇ ਮਟਰ। ਦੇਖੋ ਗਾਇਸ, ਇਹ ਹੈਗੇ ਮਟਰ ਵਾਲੀ ਕਿਆਰੀ। ਇਹਦੇ 'ਚ ਆਪਾਂ ਲੰਬੀਆਂ ਲੰਬੀਆਂ ਹਲ ਦੇ ਨਾਲ ਲਾਈਨਾਂ ਬਣਾ ਲਈਆਂ ਨੇ ਮੈਂ ਤੇ ਡੈਡੀ ਨੇ।
ਸੈੱਟ ਉਹਦੇ ਚ ਹੁਣ ਇੱਥੋਂ ਤੱਕ ਸੱਟਣੀ ਤੱਕ ਸੱਟ ਨਹੀਂ ਤੇ ਉੱਥੇ ਤੱਕ ਆ ਕੇ ਫਿਰ
ਤੇ ਆਹ ਹਲ ਸੀ, ਇਹ ਇੱਕ ਹਲ ਹੁੰਦਾ ਸਿੰਗਲ, ਠੀਕ ਆ।
ਇੱਥੋਂ ਬੂਟੇ ਤੱਕ ਸੱਟ ਲਾ, ਫਿਰ ਘਾਹ ਵੱਧ ਗਏ ਵੀ ਉਦੋਂ ਫੇਰ ਸੱਟ ਐ ਚਾਰ ਚਾਰ ਜਿਵੇਂ ਲਸਣ ਦਾ ਉਵੇਂ ਹੀ ਸੱਟਣੀ, ਸੰਘਣੇ ਜਿਵੇਂ
ਇਹ ਬਹੁਤ ਵਧੀਆ ਹੁੰਦਾ ਵਾ ਜਦੋਂ ਆਪਾਂ ਘਰੇ ਸਬਜ਼ੀ ਵਗੈਰਾ ਲਾਉਂਦੇ ਆ। ਇਹ ਬਣੀਆਂ ਨੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਲਾਈਨਾਂ।
ਕੋਡੇ ਹੋ ਡਿੱਗਣੇ ਆਏ ਬਾਹਰ ਹੀ ਸਿੱਟੀ
ਜਿੰਨੇ ਜਿੱਥੇ ਤੱਕ ਮਟਰ ਲੱਗ ਗਏ ਠੀਕ ਆ, ਬਾਕੀ ਅੱਧੀ ਕਿਆਰੀ 'ਚ ਕੁਝ ਹੋਰ ਲਾ ਦਾਂਗੇ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਮਟਰ ਕਿਵੇਂ ਲਾਈਦੇ ਆ। ਇੱਧਰ ਦੇਖੋ ਬੈਲਾ ਸਾਨੂੰ ਵੇਖ ਰਹੀ ਆ ਅਸੀਂ ਕੀ ਕਰ ਰਹੇ ਹਾਂ ਨਾ। ਤੇ ਉੱਧਰ ਹੈਣਾ ਤਾਂ ਆਪਦੀ ਘੋੜੇ ਵੇਚ ਕੇ ਸੁੱਤੀ ਪਈ ਆ।
ਨਾ। ਆਹ ਤਾਂ ਇੰਨੇ ਵੀ
ਕੱਲ ਵੀ ਐਂ ਪਈ ਸੀ, ਅੱਜ ਵੀ ਆਏ।
ਨਾ
ਪਤਾ ਨਹੀਂ ਸਾਰੀ ਰਾਤ ਕਿਹੜੀ ਦਿਹਾੜੀ ਕਰਦੇ ਆ ਇਹ, ਸੁੱਤੇ ਪਏ ਰਹਿੰਦੇ ਆ ਇਹ
ਨਾ
ਆਹ ਆਪਾਂ ਇਕੱਠੇ ਲਏ ਸੀ ਨਾ, ਇਹ ਮੈਂ ਪਿਛਲੇ ਸਾਲ ਦੇ ਇਕੱਠੇ ਲਿਆਂਦੇ।
ਦੋਨੇ ਜਾਣੇ। ਕੀ ਹੋ ਗਿਆ?
ਇਹਨਾਂ ਹੁਣ ਵਿੱਚ ਰਲਾ ਤੇ ਦੇਖਣਾ ਸੀਗਾ ਵੈਰਾਈਟੀ ਜੀ, ਇਹ ਅੱਡ ਲਾ ਕੇ ਦੇਖਣੀ ਸੀ।
ਕੀ ਹੋ ਗਿਆ? ਹਾਂ, ਕਿਹੜੇ ਵਧੀਆ ਨੇ
ਉਹ ਦੇਖਣੇ ਸੀ ਦੋ ਦੋ ਤਰ੍ਹਾਂ ਦੇ ਸੀ, ਇਹਨੇ ਵਿੱਚੇ ਰਲਾ ਤੇ।
ਓਏ ਆ ਫੜ ਤੂੰ ਇੱਕੋ ਤੂੰ ਸੈ- ਤੂੰ ਨਾ ਵੀ ਬੀਜ ਨਹੀਂ ਉਹ ਤਾਂ ਸੜ ਤੇ
ਵੈਸੇ ਦੇਖਣੇ ਤਾਂ ਸੀਗੇ, ਕਿਹੜੇ ਪੁਰਾਣੇ ਵਧੀਆ ਕਿ ਨਵੇਂ ਵਧੀਆ।
ਹਾਂ, ਆਹ ਦੇਖ ਹੁਣ ਆਹ ਹਰੇ ਹਰੇ ਜਿਹੇ ਮੈਂ ਦੇਖਦੀ ਆ
ਉਹ ਤੂੰ ਆਇਆ ਸੰਘਣੇ ਕਰਕੇ ਸਿੱਟੀ ਚੱਲ, ਹੋ ਜਾਣੇ ਸਾਰੇ ਹੋ ਜਾਣੇ।
ਹੂੰ ਲੈ ਮੰਮੀ, ਮੈਨੂੰ ਦੱਸ ਕਿਵੇਂ ਲਾਈਦੇ ਆ, ਮਾੜੀ ਜਿਹੀ ਕੈਰੀ ਚ ਲਾ ਕੇ ਦਿਖਾ।
ਬੱਚੇ ਰਲਾ ਕੇ ਆਹ ਦੇਖ, ਆਹ ਆਹ ਹਰੇ ਆ, ਇਹਨੂੰ ਅੱਡ ਲਾਵਾਂ ਹਨਾ। ਇਹ ਇਹ ਨਵੇਂ ਆ, ਦੇਖਣੇ ਆ।
ਹਾਂ ਹਾਂ, ਇਹ ਨਵੇਂ ਆ।
ਹਾਂ, ਪਤਾ ਨਹੀਂ ਵਿੱਚੇ ਰਲ ਗਈ। ਇੱਕ ਇੱਕ ਸਿੱਟੀ ਜਾਣਾ।
ਦੇਖੋ ਗਾਇਸ, ਆਏ ਇੱਕ ਇੱਕ ਮਟਰ ਸਿੱਟੀ ਜਾਣਾ ਵਾ ਕਿਆਰੀ ਦੇ ਵਿੱਚ। ਤੇ ਅਸੀਂ ਆਪਾਂ ਸਾਰੀ ਕਿਆਰੀ ਦੇ ਵਿੱਚ ਬੀਜ ਦੇਣੇ ਆ। ਤੇ ਹੁਣ ਮੈਂ ਵੀ ਨਾਲ ਵਜਾਉਣੀ ਆ। ਲਸਣ ਆਪਣੇ ਇੱਥੋਂ ਤੱਕ ਲੱਗੇ ਆ, ਥੋੜੀ ਜਿਹੀ ਗਾਂਹ। ਤੇ ਹੁਣ ਆਪਾਂ ਸੋਟੀ ਨਾਲ ਡੈਡੀ ਨੇ ਸਾਰੇ ਢੱਕ ਦੇਣੇ ਆ ਤੇ ਨਾਲ ਦੀ ਨਾਲ ਘਾਹ ਚੁੱਕ ਲੈਣਾ ਜਿਹੜਾ ਥੋੜਾ ਬਹੁਤਾ ਰਹਿ ਗਿਆ। ਮਿੱਟੀ ਵਾਲੀ ਨਹੀਂ ਪਾਉਣੀ, ਥੋੜੀ ਥੋੜੀ ਬਸ।
ਆਈਂ ਢੱਕਣੀ ਆ। ਚਲੋ ਹੁਣ ਤੁਹਾਨੂੰ ਮਟਰ ਦਿਖਾਉਣੇ ਕਿੱਥੋਂ ਤੱਕ ਲੱਗੇ ਆ। ਆਹ ਲੈਣ ਤੱਕ ਲੱਗੀ ਆ। ਪਹਿਲਾਂ ਸਾਰੇ ਲਾਉਣੇ ਸੀ, ਬੀ ਥੋੜਾ ਸੀ, ਜਿੱਥੋਂ ਤੱਕ ਲੱਗਿਆ ਉਨਾ ਹੀ ਲਾਤਾ। ਤੇ ਆ ਵਾਹਵਾ ਕਿਆਰੀ ਹੋ ਗਈ,
ਇੰਨੇ ਕੁ ਵੱਧ ਗਏ।
ਇੰਨੀ ਕੁ ਵੱਧ ਗਈ। ਬਸ ਇਹ ਵਿੱਚ ਹੀ ਸੱਟਦੇ ਮੰਮੀ।
ਇਹ ਮੈਂ ਇਹਦੇ ਆਲੇ ਦੁਆਲੇ ਲਾਉ।
ਨਹੀਂ ਮੰਮੀ, ਬਾਅਦ ਚੋਂ ਉੱਗਣ ਤੋਂ ਬਾਅਦ ਬਾਹਲਾ ਭਰ ਜਾਂਦਾ ਵਾ।
ਹਾਂ, ਫਿਰ ਆਏਂ ਦੇ ਕੰਮ।
ਹੂੰ ਇੱਧਰਲੀ ਸਾਈਡ ਆਪਾਂ ਬੀਜ ਰਹੇ ਹਾਂ ਧਨੀਆ। ਮੈਂ ਟਾਈਮ ਲੈਪ ਤੇ ਲਾਤਾ ਸੀ ਥੋੜ੍ਹੇ ਕੁ ਟਾਈਮ ਲਈ। ਇਹਦੀਆਂ ਆਪਾਂ ਬਣਾਈਆਂ ਵਾ ਤਿੰਨ ਤਿੰਨ ਛੇ ਸੱਤ ਵੱਟਾਂ ਬਣਾਈਆਂ ਵਾ, ਦੋ ਪੈਕਟ ਸੀਗੇ। ਦੇਖੋ ਐਂ ਲਾਤਾ ਧਨੀਆ। ਫਿਰ ਆਪਾਂ ਇੱਥੇ ਪਾ ਦਾਂਗੇ ਮਿੱਟੀ। ਆ ਪਿੰਕ ਪਿੰਕ ਦੀ ਨਾ ਇਹ ਸਾਰਾ ਧਨੀਆ ਲਾਇਆ ਆਪਾਂ ਸੱਤ ਵੱਟਾਂ ਤੇ। ਥੋੜੇ ਬਸ ਇੰਡੀਆ ਇੰਡੀਆਂ ਕਿਆਰੀਆਂ ਹੀ ਲਾਉਂਦੇ ਆ। ਇੰਨੀ ਕੁ ਧਨੀਆ, ਇੰਨੀ ਕੀ ਮੇਥੀ, ਇੰਨੀ ਕੀ ਮੇਥੇ ਲਾਉਂਦੇ ਹੁੰਦੇ ਆ। ਦੇਖੋ ਐਂ ਵਿੱਚ ਕਿਆਰੀਆਂ ਦੇ ਸਿੱਟਣੀ ਆ। ਚਲੋ ਜੀ, ਧਨੀਆ ਵੀ ਆਪਣੇ ਬੀਜ ਤੇ ਆਪਾਂ। ਇੱਧਰਲੀ ਸਾਈਡ ਆਪਾਂ ਬੀਜਣ ਲੱਗੇ ਗਾਜਰਾਂ, ਪਰਾਂ ਬੀਜੇ ਸੀ ਆਪਾਂ ਮਟਰ।
ਗਾਜਰਾਂ ਲਾਵਾਂਗੇ
ਤੇ ਹੁਣ ਇੱਥੇ ਵੱਟ ਬਣਾ ਲਈ ਹੈ ਇੱਕ।
ਇੱਥੇ, ਗਾਜਰਾਂ ਲਾਵਾਂਗੇ।
ਹੂੰ ਤੇ ਆ ਪਿਆ ਜੀ ਆਪਣਾ ਬੀਜ ਗਾਜਰਾਂ ਦਾ, ਦੋ ਪੈਕਟ ਆ ਗਾਜਰਾਂ ਦੇ। ਦੇਖੋ ਜੀ, ਹੁਣ ਲਾਵਾਂਗੇ ਗਾਜਰਾਂ। ਤੇ ਇੱਧਰਲੀ ਸਾਈਡ ਆਪਾਂ ਸ਼ਲਗਮ ਬੀਜੇ ਆ ਤੇ ਇੱਧਰ ਬਾਕੀ ਸਮਾਨ ਬੀਜਿਆ, ਧਨੀਆ ਤੇ ਮੇਥੇ। ਪਹਿਲਾਂ ਆਪਾਂ ਥਾਂ ਪੋਲਾ ਕਰਾਂਗੇ, ਫਿਰ ਬਣਾਵਾਂਗੇ ਵੱਟਾਂ। ਵੱਟਾਂ ਬਣਾਉਣੀ ਆ?
ਨਹੀਂ, ਛਿੱਟਾ ਦੇ ਕੇ ਹੱਥ ਮਾਰ।
ਅੱਛਾ, ਛਿੱਟਾ ਹੀ ਦੇਣਾ ਇਕੱਲਾ। ਤੇ ਆਪਾਂ ਥਾਂ ਪੋਲਾ ਕਰ ਲਈਏ ਪਹਿਲਾਂ। ਮੈਂ ਪੱਟਾਂ? ਲਓ ਵੀ ਹੁਣ ਮੈਂ ਪੱਟਦੀ ਆ ਸਾਰਾ ਥਾਂ ਪੱਟ ਕੇ ਤੇ ਹੁਣ ਕਰਤਾ ਪੱਧਰ। ਹੁਣ ਲਾਵਾਂਗੇ ਗਾਜਰਾਂ।
ਉਧਰ ਬਹਿ ਜਾਓ ਚਬਲੀ ਜੀ। ਇੱਥੇ ਖਾਓ ਨਾ।
ਛਿੱਟਾ ਹੀ ਦੇਣਾ ਨਾ ਇੱਥੇ।
ਹੂੰ ਹੂੰ।
ਠੀਕ ਆ। ਦੇਖੋ, ਐਂ ਛਿੱਟਾ ਦੇਣਾ ਵਾ ਹਲਕੀ ਹਲਕੀ ਹੱਥਾਂ ਨਾਲ।
ਵੇਖਣਾ ਉਹ ਹੜਦਾ ਵੀ ਨਹੀਂ ਤੇ ਵੇਖਣ ਵਾਲੇ ਚ ਵੀਡੀਓ ਚ ਕਹੂਗਾ, ਦੇਖਣ ਉਹ ਹੜਦਾ ਵੀ ਨਹੀਂ ਤੇ।
ਹੂੰ। ਬਸ ਜਿਹਨੇ ਸਮਝਣਾ ਉਹ ਸਮਝ ਜਾਣਗੇ ਆਪੇ।
ਹਾਂ।
ਬੀ ਦਿਖਾਉਣੀ ਤੁਹਾਨੂੰ ਮੈਂ, ਜਮਾਂ ਹੀ ਬਰੀਕ ਬਰੀਕ ਜਿਹਾ।
ਹਾਂ ਵੇ।
ਆ ਰਿਹਾ ਇਹ ਜਾ, ਜਿਵੇਂ ਗੇਂਦੇ ਦੇ ਫੁੱਲ ਦੀ ਪਨੀਰੀ ਨਹੀਂ ਹੁੰਦੀ, ਉਵੇਂ ਦੀ ਹੈ ਜਮਾ। ਇਹਦਾ ਰੰਗ ਹੋਰ, ਉਹਦੀ ਹੋਰ ਰੰਗ ਦੀ ਹੁੰਦੀ ਆ। ਬਸ ਤੁਸੀਂ ਦੇਖ ਲਓ, ਐਂ ਸਿੱਟਦੇ ਗਾਜਰਾਂ ਪੱਧਰ ਕਰਕੇ ਥਾਂ। ਕਈ ਵੱਟਾਂ ਤੇ ਵੀ ਬੀਜਦੇ ਆ ਨਾ।
ਹੂੰ।
ਹਾਂ, ਕਈ ਵੱਟਾਂ ਤੇ ਬੀਜਦੇ ਹੁੰਦੇ ਆ।